ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਆਦਨੀਆਂ ਵਿੱਚ ਫ੍ਰੀ ਐਕਿਊਪ੍ਰੈਸ਼ਰ ਤੇ ਨੈਚੁਰੋਪੈਥੀ ਦਾ ਕੈਂਪ ਲੱਗਣ ਜਾ ਰਿਹਾ। ਇਹਦੇ ਵਿੱਚ ਕਈ ਤਰ੍ਹਾਂ ਦੀਆਂ ਥੈਰੇਪੀਆਂ ਨੇ, ਜਿਵੇਂ ਕਲਰ ਥੈਰੇਪੀ, ਸੀਡ ਥੈਰੇਪੀ ਹੋ ਗਈ, ਪੁਆਇੰਟ ਥੈਰੇਪੀ ਹੋ ਗਈ। ਉਹਦੇ ਨਾਲ ਆਪਾਂ Treatment ਕਰਦੇ ਹਾਂ। ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ Treatment ਹੁੰਦਾ, ਇਹ 'ਚ ਕੋਈ ਵੀ ਬਿਮਾਰੀ ਹੋਵੇ।
ਕੱਲੀ। ਅੱਜ ਦੋਸਤੋ ਧੁੰਦ ਬਹੁਤ ਹੈ, ਪਰ ਉਮੀਦ ਹੈ ਵੀ ਧੁੱਪ ਨਿਕਲੂਗੀ। ਬਾਕੀ ਵੇਖਦੇ ਆਂ। ਤੜਕੇ ਤੜਕੇ ਖੇਤਾਂ ਦਾ ਨਜ਼ਾਰਾ, ਵਾਹ ਜੀ ਵਾਹ। ਤੇ ਬਾਕੀ ਕੱਲ੍ਹ ਨੂੰ ਹੈਗਾ ਜੀ ਸਾਡੇ ਪਿੰਡ ਨਗਰ ਕੀਰਤਨ, ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਬੜੇ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ। ਬਾਕੀ ਐਂ ਵੀ ਜਿਹੜੀ ਗਲੀਆਂ ਦੀ ਸਫਾਈ ਸਫੂਈ ਸ਼ੁਰੂ ਕਰਤੀ ਆ ਵੀ ਤੁਹਾਡੇ ਸਾਹਮਣੇ ਆ, ਕਿਉਂਕਿ ਫਿਰ ਕੱਲ੍ਹ ਨੂੰ ਨਗਰ ਕੀਰਤਨ ਕੱਢਾਂਗੇ, ਸਾਰਾ ਪਿੰਡ ਇਕੱਠਾ ਹੋਊਗਾ। ਤੇ ਸਭ ਤੋਂ ਵੱਡੀ ਗੱਲ, ਜਿਹੜੇ ਬਾਹਰਲੇ ਮੇਰੇ ਭਰਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਜਿਹੜੇ ਵੀ ਜਿਹੜੇ ਮੁਲਕਾਂ 'ਚ ਰਹਿੰਦੇ ਆ, ਭਾਵੇਂ ਕੋਈ ਸਿੰਗਾਪੁਰ ਹੈ, ਸਾਰਿਆਂ ਨੂੰ ਜਿਹੜਾ ਆਪਣਾ ਪਿੰਡ ਆ ਉਹ ਦੇਖਣ ਨੂੰ ਮਿਲੂਗਾ। ਪਿੰਡ ਸਾਰੇ ਸੇਮ ਹੀ ਹੁੰਦੇ ਆ, ਪਿੰਡਾਂ 'ਚ ਰੱਬ ਵਸਦਾ। ਤੇ ਤੜਕੇ ਤੁਹਾਨੂੰ ਕਰਾਵਾਂਗੇ ਦਰਸ਼ਨ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਬਾਕੀ ਵੀ ਸਾਰੇ ਹੱਸਦੇ ਵਸਦੇ ਰਹੋ। ਥੋੜ੍ਹੇ ਚਿਰ ਤਾਈਂ ਫਿਰ ਜਾਵਾਂਗੇ ਬਣਾਉ ਤਾਂ ਦਿਨ ਸਾਫ਼ ਹੋਣ ਦੇ ਲੰਬੀ ਜਾਣਾ। ਤੇ ਇੱਕ ਦੋਸਤ ਤੋਂ ਪਾਰਟੀ ਲੈਣੀ, ਪਾਰਟੀ ਰਹਿੰਦੀ ਹੈ। ਬਾਕੀ ਆ ਵੇਖੋ ਕੰਮ ਚੱਲੀ ਜਾਂਦਾ। ਤੇ ਲੰਬੀ ਪਹੁੰਚ ਕੇ ਫਿਰ ਆਪਾਂ ਇੰਟਰੋ ਕਰਦੇ ਹਾਂ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸੈਰ ਆਪਣੀ ਹੋ ਗਈ ਹੈ, ਜਾ ਕੇ ਪ੍ਰਸ਼ਾਦੇ ਖਾਂਦੇ ਹਾਂ ਤੇ ਫਿਰ ਲੰਬੀ ਦੀ ਤਿਆਰੀ ਕਰਦੇ ਹਾਂ। ਉਮੀਦ ਹੈ ਵੀ ਜਲਦੀ ਸੂਰਜ ਦੇਵਤਾ ਜੀ ਦਰਸ਼ਨ ਦੇਣਗੇ। ਬਾਕੀ ਇੱਕ ਗੱਲ ਹੋਰ ਆ ਦੋਸਤੋ, ਮੈਂ ਪਹਿਲਾਂ ਵੀਡੀਓ ਪਾਈ ਸੀ ਬਾਈ ਪਰਮ ਦੀ, ਗਰੇਵਾਲ ਸਾਹਿਬ ਦੀ, ਜਿਹੜੇ ਮਤਲਬ ਆਪ ਇਲਾਜ ਕਰਦੇ ਆ ਬਿਨਾਂ ਕਿਸੇ ਮੈਡੀਸਨ ਤੋਂ, ਜਿਵੇਂ ਮਾਲਸ਼ ਨਾਲ ਜਾਂ ਕੋਈ ਆਪਦੀ ਟੈਕਨੋਲੋਜੀ ਨਾਲ। ਉਹ ਪਹਿਲਾਂ ਬਾਕਸਿੰਗ ਵੀ ਖੇਡਦੇ ਰਹੇ ਆ ਤੇ ਉਹਨਾਂ ਨੂੰ ਤਜਰਬਾ ਮਤਲਬ ਆਪਦੇ ਐਕਸਪੀਰੀਅੰਸ ਨਾਲ ਹੀ ਆਇਆ, ਜਿਵੇਂ ਖੇਡਦੇ ਵਕਤ ਕੋਈ ਸੱਟ ਸੁੱਟ ਲੱਗ ਜੇ, ਫਿਰ ਹੌਲੀ ਹੌਲੀ ਮਤਲਬ ਉਹਨਾਂ ਨੇ ਇਹ ਚੀਜ਼ ਦੀ ਪੜ੍ਹਾਈ ਵੀ ਕਰੀ ਹੈ ਤੇ ਮਲੋਟ ਵੀ ਬਹਿੰਦੇ ਆ, ਆਪਣੇ ਪਿੰਡ ਵੀ ਬਹਿੰਦੇ ਆ ਤੇ ਬੜੀ ਦੂਰੋਂ ਦੂਰੋਂ ਲੋਕ ਉਹਨਾਂ ਤੋਂ ਮਤਲਬ ਇਲਾਜ ਕਰਾਉਣ ਆਉਂਦੇ ਆ। ਸਾਰੀ ਵੀਡੀਓ ਪਾਈ ਵੀ ਆਪਾਂ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਉਹ ਕੈਂਪ ਲਾ ਰਹੇ ਜਲਦੀ, ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਪੁੱਛਦੇ ਹਾਂ ਕਦੋਂ ਕੈਂਪ ਲਾ ਰਹੇ ਆ। ਓਕੇ ਦੋਸਤੋ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਆਏ ਸੀ ਲੰਬੀ ਜੀ। ਅਸਲ ਲੰਬੀ ਸਾਨੂੰ ਛੋਟਾ ਸ਼ਹਿਰ ਲੱਗਦਾ ਤੇ ਮੇਰਾ ਦੋਸਤ ਮਿਲਿਆ, ਮੇਰਾ ਕਲਾਸਮੇਟ, ਤੇ ਬਾਈ ਨਾਲ ਬੜੀਆਂ ਗੱਲਾਂ ਬਾਤਾਂ ਵੀ ਕਰੀਆਂ। ਹੁਣ ਬਾਈ ਜਾ ਰਿਹਾ ਤੇ ਬਾਈ ਨੂੰ ਸੀ ਆਫ ਕਰ ਦਈਏ। ਕੀ ਹਾਲ ਹੈ ਜੀ? ਤਕੜੇ ਹੋ?
ਵਧੀਆ ਜੀ ਵਧੀਆ, ਠੀਕ ਠਾਕ।
ਘਰੇ ਠੀਕ ਹੈ ਸਾਰੇ?
ਹਾਂਜੀ ਹਾਂਜੀ।
ਤੇ ਬਾਕੀ ਬਈ ਜੇ ਕਿਸੇ ਨੂੰ ਸਰਕਾਰੀ ਹਸਪੀਟਲ 'ਚ ਕੰਮ ਹੋਵੇ, ਡਿਸਪੈਂਸਰੀ 'ਚ, ਤਾਂ ਤੁਸੀਂ ਮੇਰੇ ਯਾਰ ਨੂੰ ਯਾਦ ਕਰਿਓ ਜਦੋਂ ਮਰਜ਼ੀ ਮੇਰਾ ਨਾਮ ਲੈ ਕੇ।
ਹਾਂਜੀ ਹਾਂਜੀ।
ਹੋਰ ਘਰੇ ਠੀਕ ਆ? ਘਰ ਪਰਿਵਾਰ ਕਿਵੇਂ ਸਾਰਾ? ਕੰਮ ਕਾਰ ਵਧੀਆ ਚੱਲਦਾ?
ਬਹੁਤ ਵਧੀਆ, ਵਧੀਆ ਜੀ ਵਧੀਆ।
ਅੱਛਾ, ਹੁਣ ਫਿਰ ਡਿਊਟੀ ਤੋਂ ਵਾਪਸ ਜਾ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ, ਮਿਲਦੇ ਹਾਂ ਫਿਰ। ਬਹੁਤ ਬਹੁਤ ਧੰਨਵਾਦ, ਪਰਮਾਤਮਾ ਲੰਬੀਆਂ ਉਮਰਾਂ ਕਰ ਤੁਹਾਡੀਆਂ।
ਧੰਨਵਾਦ ਜੀ। ਠੀਕ ਹੈ ਜੀ, ਓਕੇ।
ਮਿਲਦੇ ਹਾਂ ਤੁਹਾਨੂੰ ਦੱਸਿਆ।
ਗੱਲ ਆਏ ਸੀ ਪਹਿਲਾਂ ਗੱਲਾਂ ਬਾਤਾਂ ਬਹੁਤ ਚਿਰ ਕਰੀਆਂ ਤੇ ਹੁਣ ਬਾਈ ਨੂੰ ਸੀ ਆਫ ਕਰਨ ਦਾ ਟਾਈਮ ਸੀ। ਮੈਂ ਕਿਹਾ ਚੱਲ ਬਾਈ ਨਾਲ ਹੈਲੋ ਹਾਈ ਕਰ ਲਈਏ ਤੇ ਬਾਕੀ ਥੋੜੇ ਸਮੇਂ ਦੇ ਵਿੱਚ ਵਿੱਚ ਹੁੰਨੇ ਆ ਤੁਹਾਡੇ ਰੂਬਰੂ, ਇੱਕ ਦੋ ਕੰਮ ਉਹ ਕਰ ਲਈਏ। ਠੀਕ ਹੈ ਜੀ। ਅਸਲ ਅਸੀਂ ਆਏ ਸੀ ਬਾਈ ਦੇ ਦੁਕਾਨ ਤੇ। ਬਾਈ ਅਰਗੇ ਨੂੰ ਸਾਰੇ ਜਾਣਦੇ ਹੋ, Punjab ਮੀਟ ਸ਼ਾਪ ਇਹਨਾਂ ਦੀ ਹੈ। ਤੇ ਵਿਆਹਾਂ ਵੇਲੇ ਤਾਂ ਆਪਾਂ ਯਾਦ ਕਰਦੇ ਹੀ ਕਰਦੇ ਹਾਂ, ਵੈਸੇ ਵੀ ਤੁਸੀਂ ਆ ਕੇ ਬਾਈ ਵਰਗਿਆਂ ਕੋਲੇ ਜਿਹੜਾ ਚਿਕਨ ਚਿਕਨ ਖਾ ਸਕਦੇ ਹੋ। ਵਧੀਆ ਇੱਕ ਨੰਬਰ ਕੰਮ ਹੈ, ਪੂਰੀ ਸਾਫ ਸਫਾਈ ਹੁੰਦੀ ਹੈ, ਮੱਛੀ ਮੁੱਛੀ ਬਣ ਰਹੀ ਹੈ, ਪਕੌੜਾ ਸ਼ਕੌੜਾ ਤਿਆਰ ਹੋ ਰਿਹਾ ਹੈ, ਕਸਟਮਰ ਆ ਰਹੇ ਹੈ।
ਕੋਕ ਛੋਟਾ ਵੀਹ ਵਾਲਾ ਦਹੀਂ ਤਿੰਨ।
ਹੋਰ ਠੀਕ ਹੋ ਬਾਈ ਜੀ? ਦੂਜੇ ਬਾਈ ਕਿੱਧਰ ਗਿਆ ਆਪਣਾ?
ਸਮਾਨ ਲੈਣ ਗਏ।
ਅੱਛਾ, ਬਾਕੀ ਇਹਨਾਂ ਦੇ ਫਾਦਰ ਸਾਹਿਬ ਵਰਗਾ ਸਾਡੀ ਬੜੀ ਲਿਹਾਜ਼ ਹੈ। ਉਹ ਸਾਹਮਣੇ ਇਹਨਾਂ ਦਾ ਮਤਲਬ ਜਿੱਥੇ ਇਹ ਜਿਹੜਾ ਕੱਚਾ ਮੀਟ ਦਿੰਦੇ ਆ, ਆਂਡੇ ਉਂਡੇ, ਤੇ ਇੱਥੇ ਇਹਨੂੰ ਤਿਆਰ ਕਰਦੇ ਆ। Punjab ਮੀਟ ਸ਼ਾਪ ਤੇ ਇਹ ਹੈਗੀ ਹੈ ਜੀ ਜਦੋਂ ਆਪਾਂ ਜਾਂਦੇ ਆ ਇੱਧਰ ਸਿੱਖ ਵਾਲੇ ਰੋਡ ਤੇ। ਬਹੁਤ ਬਹੁਤ ਧੰਨਵਾਦ। ਬਾਕੀ ਮੱਛੀ ਮੁੱਛੀ ਵੇਖੋ ਤੁਸੀਂ ਕਿੱਡੀ ਘੈਂਟ ਹੈ। ਕੇ ਐਫ ਸੀ ਸਟਾਈਲ ਸੌਂਦੀਆਂ ਸੀਟੀਆਂ। ਅੱਛਾ ਜੀ, ਬਾਈ ਨਾਲ ਹੁਣ ਕਰਦੇ ਆਪਾਂ ਗੱਲਬਾਤ ਤੇ ਪੁੱਛਦੇ ਆ ਬਾਈ ਕੋਲੇ ਕੀ ਕੀ ਵੈਰਾਈਟੀਆਂ ਹੁੰਦੀਆਂ ਕੱਚੇ ਦੀਆਂ ਵੀ ਤੇ ਬਣਾ ਕੇ ਵੀ ਕੀ ਦਿੰਦੇ ਆ। ਹਾਂਜੀ ਬਾਈ ਜੀ, ਕੀ ਹਾਲ?
ਵਧੀਆ ਜੀ।
ਤੇ ਅੱਛਾ, ਆਪਣੇ ਕੋਲ ਕੀ ਕੁਝ ਹੁੰਦਾ ਬੜਾ ਦੱਸੋਗੇ ਜੀ?
ਸਾਡੇ ਕੋਲ ਮੱਛੀ ਹੁੰਦੀ ਹੈ ਜੀ, ਬੋਨਲੈਸ ਹੁੰਦਾ ਕੇ ਐਫ ਸੀ ਸਟਾਈਲ, ਮੱਛੀ ਵੀ ਕੇ ਐਫ ਸੀ ਸਟਾਈਲ ਹੁੰਦੀ ਆ ਤੇ ਲੈਗ ਹੁੰਦੇ ਆ, ਵਿੰਗਸ ਹੁੰਦੀਆਂ ਤੇ ਉਹ ਹੁੰਦਾ ਜੀ ਤਰੀ ਵਾਲਾ ਮਟਨ ਤੇ ਚਿਕਨ ਹੁੰਦਾ ਜੀ, ਗ੍ਰੇਵੀ ਵਾਲਾ punjabi ਸਟਾਈਲ ਤੇ ਗ੍ਰੇਵੀ ਸਟਾਈਲ ਤੇ ਬਟਰ ਚਿਕਨ ਜੀ।
ਹਾਂਜੀ, ਓਕੇ, ਠੀਕ ਹੈ ਜੀ। ਹਾਂਜੀ ਹਾਂਜੀ, ਓਕੇ ਓਕੇ ਓਕੇ। ਮਤਲਬ ਜਿਹੜੀਆਂ ਆਪਣੀਆਂ ਸਾਰੀਆਂ ਆਈਟਮਾਂ ਨਾਰਮਲ ਆਪਾਂ ਖਾਂਦੇ ਹਾਂ ਉਹ ਮਿਲ ਜਾਂਦੀਆਂ, ਤੰਦੂਰੀ ਨਹੀਂ ਹੁੰਦੀ ਕੋਈ ਆਈਟਮ?
ਹਾਂਜੀ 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 ਤੰਦੂਰੀ ਨਹੀਂ ਹੁੰਦੀ ਜੀ ਸਾਡੇ ਕੋਲ, ਫਰਾਈ।
ਓਕੇ ਓਕੇ। ਤੇ ਕੱਚਾ ਕੀ ਕੁਛ ਹੁੰਦਾ ਜੀ?
ਕੱਚਾ ਜੀ ਸਾਡੇ ਕੋਲ ਸਾਰਾ ਕੁਛ ਹੁੰਦਾ, ਬੋਨਲੈਸ ਵੀ ਹੁੰਦੀ, ਮੱਛੀ ਵੀ ਹੁੰਦੀ ਆ ਮੱਛੀ।
ਬੱਕਰਾ,
ਹਾਂਜੀ, ਬੱਕਰਾ ਵੀ ਹੁੰਦਾ ਜੀ, ਬੱਕਰਾ ਪੂਰਾ ਗਰੰਟੀ ਜੀ।
ਠੀਕ ਹੈ। ਹਾਂਜੀ, ਉਹ ਤਾਂ ਮੈਨੂੰ ਪਹਿਲਾਂ ਭਰੋਸਾ ਤੁਹਾਡੇ ਸਾਰਿਆਂ ਨੂੰ ਪਤਾ ਹੈ ਵੀ ਨਹੀਂ ਅਗਲਾ ਬੱਕਰਾ ਕਹਿ ਕੇ ਹੋਰ ਕੋਈ ਦੇ ਦਿੰਦਾ ਹੁੰਦਾ ਅਗਲਾ ਵੀ।
ਹਾਂ ਹਾਂਜੀ ਹਾਂਜੀ ਸਾਹਮਣੇ ਵੱਢਦੇ ਜੀ ਬੱਕਰਾ, ਕੋਈ ਵੀ ਲੈ ਲੇ, ਸਾਰੇ ਸਾਹਮਣੇ ਇੱਥੇ ਵੱਢਦੇ ਜੀ।
ਹਾਂ, ਨਹੀਂ ਸਹੀ ਗੱਲ ਹੈ। ਤੇ ਬਾਕੀ ਮੁਰਗੇ ਵੀ ਤੇ ਆਂਡੇ ਸਾਰੇ ਹੁੰਦੇ, ਦੇਸੀ ਵੀ ਕਿ ਦੂਜੇ ਵੀ?
ਹਾਂਜੀ ਹਾਂਜੀ ਆਂਡੇ ਹੁੰਦੇ, ਦੇਸੀ ਵੀ ਹੁੰਦੇ ਆ ਜੀ ਤੇ ਬਲੈਲਰ ਵੀ ਹੁੰਦੇ ਜੀ ਆਂਡੇ।
ਓਕੇ ਓਕੇ, ਠੀਕ ਹੈ ਠੀਕ ਹੈ ਜੀ। ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਦਿੱਤਾ, ਪਰਮਾਤਮਾ ਤੁਹਾਡੇ ਕੰਮ 'ਚ ਤਰੱਕੀ ਬਖਸ਼ਣ ਜੀ। ਤੇ ਹੋਰ ਵਧੀਆ ਸਾਰੇ?
ਹਾਂਜੀ ਹਾਂਜੀ ਵਧੀਆ ਜੀ।
ਥੋੜਾ ਸੰਗ ਰਹੇ ਹਨਾ। ਨਹੀਂ ਚਲੋ ਚੰਗੀ ਗੱਲ ਆ। ਬਾਕੀ ਵੀ ਵੈਰਾਈਟੀ ਤਾਂ ਨੇ ਸਿਰਾ ਹੁੰਦੀ ਹੈ। ਅਸੀਂ ਬਹੁਤ ਟਾਈਮ ਦੇ ਆਉਣੇ, ਕੋਈ ਅੱਡੇ ਤੇ ਨਹੀਂ ਆਉਂਦੇ।
ਹਾਂਜੀ
ਜਦੋਂ ਇਹ ਦੁਕਾਨ ਬਣੀ ਵੀ ਨਹੀਂ ਸੀ ਉਦੋਂ ਦੇ ਆਉਣੇ ਆ, ਜਦੋਂ ਇਹਨਾਂ ਦਾ ਇਕੱਲਾ ਮਤਲਬ ਉਹ ਦੁਕਾਨ ਹੁੰਦੀ ਸੀ ਸਾਹਮਣੇ ਵਾਲੀ Punjab ਮੀਟ ਸ਼ਾਪ, ਉਦੋਂ ਦੇ। ਤੇ ਬਾਕੀ ਦੋਨੇ ਭਰਾ ਇਹਨਾਂ ਦੇ ਚਾਚਾ ਤਾਇਆ ਤੇ ਮੈਨੂੰ ਲੱਗਦਾ ਫਾਦਰ ਸਾਹਿਬ ਹੋਣਗੇ, ਦੋਨੇ ਭਰਾ ਕੰਮ ਕਰਦੇ ਆ।
ਹਾਂਜੀ ਹਾਂਜੀ ਸਾਰੇ ਪਰਿਵਾਰ ਹੈ ਜੀ।
ਇੱਥੇ ਵੀ ਤੁਸੀਂ ਦੋਨੇ ਭਰਾ ਹੀ ਕੰਮ ਕਰਦੇ ਹੋ?
ਇੱਥੇ ਤਿੰਨ ਭਰਾ ਹੁੰਦੇ ਜੀ।
ਤੇ ਮੈਂ ਸੁਣਿਆ ਪਰਿਵਾਰ ਬਹੁਤ ਵੱਡਾ ਨਾ ਖੁੱਡੀਆਂ।
ਹਾਂਜੀ ਹਾਂਜੀ
ਹਾਂ, ਅਸੀਂ ਗਏ ਸੀ ਕਰੀ ਕਰੋਨਾ ਵੇਲੇ, ਉਦੋਂ ਥੋੜ੍ਹੀ ਦਿੱਕਤ ਆ ਰਹੀ ਸੀ ਸਾਰੇ ਕਾਹੇ ਦੀ, ਤਾਂ ਕਰਕੇ ਗਏ ਸੀ।
ਹਾਂਜੀ ਹਾਂਜੀ ਵਧੀਆ ਜੀ।
ਹੋਰ ਵਧੀਆ? ਚਲੋ ਵੀ ਫਾਈਨਲੀ ਜਿਹੜਾ ਪਕੌੜਾ ਬਣ ਚੁੱਕਿਆ ਹੈ ਖੁੱਡੀਆਂ ਵਾਲਾ। ਮੈਂ ਤਾਂ ਅੱਜ ਵੇਖਿਆ ਤੇ ਬਣੇ ਨੂੰ ਵਾਹਵਾ ਚਿਰ ਹੋ ਗਿਆ ਤੇ ਬਣਿਆ ਵੀ ਸੋਹਣਾ। ਚਲੋ ਕੰਮ ਲੇਟ ਹੋ ਜੇ ਕੋਈ ਗੱਲ ਨਹੀਂ, ਵਧੀਆ ਹੋ ਜੇ ਉਹ ਨਜ਼ਾਰਾ ਹੁੰਦਾ। ਆਹ ਵਾਲਾ ਪੁਲ ਹੈ, ਵਾਹ ਜੀ, ਵੱਡੀਆਂ ਨਹਿਰਾਂ ਆਪਣੀਆਂ।
ਲੱਗਦਾ ਨਹੀਂ ਜੇ ਪਬਜੀ ਵਾਲਾ ਪੁਲ ਹੁੰਦਾ। ਵਾਹ ਜੀ ਵਾਹ, ਦੇਖੋ ਖੇਤਾਂ ਦਾ ਨਜ਼ਾਰਾ Punjab ਦੇ, ਕੁਦਰਤ। ਜੀ ਤੁਹਾਨੂੰ ਬਾਈ ਨਾਲ ਮਿਲਾ ਰਹੇ ਆ ਤੇ ਤੁਹਾਨੂੰ ਪਤਾ ਹੀ ਪਹਿਲਾਂ ਬਾਈ ਪਰਮ ਅੱਗੇ ਵਧੀਆ ਇਲਾਜ ਕਰਦੇ ਨੇ ਤੇ ਬਾਕੀ ਬਾਈ ਪਰਮ ਤੁਹਾਨੂੰ ਆਪ ਦੱਸਣਗੇ। ਹਾਂਜੀ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਆਦਨੀਆਂ ਵਿੱਚ Free acupressure ਤੇ ਨੈਚੁਰੋਪੈਥੀ ਦਾ camp ਲੱਗਣ ਜਾ ਰਿਹਾ ਤਰੀਕ ਸੱਤ ਨੂੰ, ਸੱਤ ਜਨਵਰੀ ਦੋ ਹਜ਼ਾਰ ਪੱਚੀ ਨੂੰ। ਲੋਕੇਸ਼ਨ ਹਜੇ ਡਿਸਾਈਡ ਨਹੀਂ ਹੋਈ, ਗੁਰੂ ਘਰ ਜਾਂ ਕੋਈ ਸਰਕਾਰੀ ਇਮਾਰਤ ਦੇ ਵਿੱਚ ਰੱਖਿਆ ਜਾਊਗਾ, ਉਹ ਤੁਹਾਨੂੰ ਸੂਨ ਦੱਸ ਦਿੱਤਾ ਜਾਊਗਾ।
ਦੱਸ ਦਿਆਂਗੇ ਆਪਾਂ।
ਧੰਨਵਾਦ ਜੀ।
ਤੇ ਬਾਈ ਜੀ ਇਹ 'ਚ ਕੀ ਕੁਛ ਹੁੰਦਾ ਜੀ, ਮਾੜਾ ਦੱਸੋ।
ਇਹਦੇ ਵਿੱਚ ਕਈ ਤਰ੍ਹਾਂ ਦੀਆਂ ਥੈਰੇਪੀਆਂ ਨੇ, ਜਿਵੇਂ ਕਲਰ ਥੈਰੇਪੀ, ਸੀਡ ਥੈਰੇਪੀ ਹੋ ਗਈ, ਪੁਆਇੰਟ ਥੈਰੇਪੀ ਹੋ ਗਈ। ਉਹਦੇ ਨਾਲ ਆਪਾਂ Treatment ਕਰਦੇ ਹਾਂ। ਸਿਰ ਦੇ ਵਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ Treatment ਹੁੰਦਾ, ਇਹ 'ਚ ਕੋਈ ਵੀ ਬਿਮਾਰੀ ਹੋਵੇ।
ਕੱਲੀ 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 ਬਿਮਾਰੀ ਦਾ ਇਲਾਜ ਹੋਊਗਾ।
ਹਾਂਜੀ ਹਾਂਜੀ ਹਾਂ, ਐਲ ਫੋਰ ਐਲ ਫਾਈਵ ਦਾ ਡਿਸਕ ਦੀਆਂ ਹੋ ਗਈਆਂ, Acupressure ਦੇ ਵਿੱਚ ਆ ਗਈਆਂ, ਸਰਵਾਈਕਲ ਦੀਆਂ ਹੋ ਗਈਆਂ, ਨੀ ਦੀਆਂ ਦਿੱਕਤਾਂ ਹੋ ਗਈਆਂ, ਬਾਹਾਂ ਵਿੱਚ ਹੋ ਜਾਂਦਾ ਆਪਾਂ ਨੂੰ ਸਰਵਾਈਕਲ ਦੇ ਨਾਲ ਜਿਹੜਾ ਸ਼ੋਲਡਰ ਫਰੋਜ਼ਨ ਕਹਿ ਦਿੰਦੇ ਆਪਾਂ ਜਿਹਨੂੰ, ਇਹਦਾ ਇਲਾਜ ਹੁੰਦਾ ਵੀਰੇ ਆਪਣੇ।
ਐਲ ਫੋਰ ਐਲ ਫਾਈਵ। ਹਾਂਜੀ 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 ਹਾਂਜੀ। ਬਹੁਤ ਬਹੁਤ ਧੰਨਵਾਦ ਬਾਈ।
ਹਾਂਜੀ, thank you ਜੀ।
ਕਹੇ ਰਜ ਰਜ ਰਾਮ ਨਿਵਾਸਾ ਰਹਾਉ। ਸ਼ਿਵ ਤੇ ਸ਼ਿਵ ਧਰਮ ਦੀਵਾਨਾ, ਸੁਖ ਸੋ ਸੁਖ ਸੋਮ ਸਤ ਕਰ ਜਨਾ। ਸਨਕਾਦਿਕ ਨਾਰਦ ਮੁਨ ਸੇਖਾ, ਕਰਮੇ ਮਨਮੇ ਨਹੀਂ ਦੇਖਾ। ਤਿਸ ਮਨ ਕੋ ਕੋ ਖੋਜੋ ਭਾਈ, ਤਾ ਚੂਕੈ ਮਨ ਕਾ ਸਮਾਈ। ਗੁਰ ਪ੍ਰਸਾਦ ਜੋ ਨਾਮਾ, ਭਗਤੀ ਕੈ ਪ੍ਰੇਮ ਨਹੀਂ ਹੈ ਜਾਣਾ। ਤਿਸ ਮਨ ਕੋ ਨਹੀਂ ਆਵਣ ਜਾਣਾ।